ਸਤਿ ਸ੍ਰੀ ਅਕਾਲ ਜੀ। ਜੇ ਰੱਬ ਹਰ ਥਾਂ ਹੈ, ਫਿਰ ਸਾਨੂੰ ਮਹਿਸੂਸ ਕਿਉਂ ਨਹੀਂ ਹੁੰਦਾ? ਇਹ ਇੱਕ ਮਿੱਤਰ ਦਾ ਸਵਾਲ ਹੈ। ਸਮੱਸਿਆ ਰੱਬ ਦੀ ਨਹੀਂ, ਰਿਸੀਵਰ ਦੀ ਹੈ। ਆਧੁਨਿਕ ਵਿਗਿਆਨ ਕਹਿੰਦਾ ਹੈ ਕਿ ਦਿਮਾਗ ਤਰੰਗਾਂ ਬਣਾਉਂਦਾ, ਬ੍ਰੇਨ ਵੇਵਸ, ਪਰ ਸਾਰਾ ਕੁਝ ਸੇਮ ਨਹੀਂ ਹੁੰਦਾ, ਇਹਨਾਂ ਤਰੰਗਾਂ ਦੇ ਹਿਸਾਬ ਨਾਲ ਬਦਲ ਜਾਂਦਾ। ਹਰ ਦਿਮਾਗ ਇੱਕ ਵੱਖਰੀ ਤਰ੍ਹਾਂ ਦੀ ਫ੍ਰੀਕੁਐਂਸੀ ਤੇ ਸੈੱਟ ਹੈ ਹਰ ਚੀਜ਼ ਨੂੰ ਲੈ ਕੇ, ਕਿਉਂਕਿ ਕਿਸੇ ਨੂੰ ਕੋਈ ਚੀਜ਼ ਪਸੰਦ ਹੈ, ਕਿਸੇ ਨੂੰ ਕੋਈ ਚੀਜ਼ ਨਹੀਂ ਪਸੰਦ। ਸਪੋਜ਼ ਕਰੋ ਅਸੀਂ ਇੱਕ ਪਾਰਟੀ 'ਚ ਖੜ੍ਹੇ ਹਾਂ ਔਰ ਉੱਥੇ ਕੋਈ ਬੰਦਾ ਸਾਨੂੰ ਬੜਾ ਅੱਛਾ ਲੱਗਦਾ ਔਰ ਕਿਸੇ ਨੂੰ ਬੜਾ ਬੁਰਾ ਲੱਗਦਾ, ਔਰ ਕਿਸੇ ਨੇ ਪਹਿਲੀ ਵਾਰੀ ਦੇਖਿਆ ਕਿਸੇ ਨੂੰ। ਕੋਈ ਐਸਾ ਬੰਦਾ ਵੀ ਤੁਹਾਡੀ ਜ਼ਿੰਦਗੀ 'ਚ ਹੁੰਦਾ ਜਿਹਨੂੰ ਤੁਸੀਂ ਪਹਿਲੇ ਨਹੀਂ ਜਾਣਦੇ, ਪਰ ਉਹਨੂੰ ਦੇਖ ਕੇ ਤੁਹਾਨੂੰ ਗੁੱਸਾ ਆਉਂਦਾ, ਔਰ ਕੁਛ ਐਸੇ ਬੰਦੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਤੁਹਾਨੂੰ ਬੜਾ ਅੱਛਾ ਲੱਗਦਾ, ਥੋੜ੍ਹੀ ਦੇਰ ਉੱਥੇ ਖੜ੍ਹਨ ਨੂੰ ਜਾਂ ਬੈਠਣ ਨੂੰ, ਉਹਦੇ ਨਾਲ ਗੱਲ ਕਰਨ ਨੂੰ ਮਨ ਕਰਦਾ। ਇਹਦੇ ਪਿੱਛੇ ਵੈਸੇ ਤੇ ਸਾਡਾ ਕਾਰਮਿਕ ਪੈਟਰਨ ਕੰਮ ਕਰਦਾ, ਪਰ ਮੌਜੂਦਾ ਜਿਹੜੀ ਸਾਡੀ ਬ੍ਰੇਨ ਵੇਵਸ ਜਿਹਨੂੰ ਅਸੀਂ ਕਹਿੰਦੇ ਹਾਂ, ਸਾਡੇ ਮਨ ਦੀ ਜਿਹੜੀ ਅਵਸਥਾ, ਉਹਦੇ ਪ੍ਰਤੀ ਜਿਹੜੀ ਫੀਲਿੰਗ ਹੈ, ਇਹ ਚੀਜ਼ਾਂ ਵੀ ਕੰਮ ਕਰ ਰਹੀਆਂ ਹੁੰਦੀਆਂ ਨੇ, ਕਿਉਂਕਿ ਉਹ ਜਿਸ ਫ੍ਰੀਕੁਐਂਸੀ ਤੇ ਸੈੱਟ ਹੈ ਉਸ ਤਰ੍ਹਾਂ ਦੀਆਂ ਚੀਜ਼ਾਂ ਦੀ ਪਕੜ ਕਰੇਗਾ, ਉਹਨਾਂ ਨੂੰ ਸੁਣੇਗਾ। ਹੁਣ ਅਸੀਂ ਇਹਨੂੰ ਥੋੜ੍ਹਾ ਹੋਰ ਆਸਾਨੀ ਨਾਲ ਸਮਝਦੇ ਹਾਂ ਕਿ ਸਾਡਾ ਦਿਮਾਗ ਮੰਨ ਲਓ ਇੱਕ ਰੇਡੀਓ ਦੀ ਤਰ੍ਹਾਂ ਕੰਮ ਕਰਦਾ। ਸਿਗਨਲ ਹਰ ਥਾਂ ਮੌਜੂਦ ਨੇ, ਪਰ ਟਿਊਨਿੰਗ ਚਾਹੀਦੀ ਹੈ। ਐਸੇ ਕਰਕੇ ਧਰਮਾਂ ਦੇ ਵਿੱਚ ਜਿਹੜਾ ਵਿਕਾਸ ਹੋਇਆ ਸੀਗਾ, ਇੱਕ ਸਾਡੀ ਅੰਦਰ ਜਿਹੜੀ ਐਨਰਜੀ ਕੰਮ ਕਰਦੀ ਹੈ ਉਹਨੂੰ ਸਮਝਣ ਵਾਸਤੇ ਕਿਸ ਤਰ੍ਹਾਂ ਉਹ ਟਿਊਨ ਹੁੰਦੀ ਹੈ, ਐਸੇ ਬੇਸ ਨੂੰ, ਐਸੇ ਆਧਾਰ ਨੂੰ ਮੁੱਖ ਰੱਖ ਕੇ ਗੁਰਦੁਆਰਾ ਸਾਹਿਬ, ਮੰਦਰ, ਮਸਜਿਦ, ਚਰਚ, ਇਹਨਾਂ ਦਾ ਨਿਰਮਾਣ ਹੋਇਆ। ਮਨ ਆਪੇ ਹੀ ਸ਼ਾਂਤ ਹੋ ਜਾਂਦਾ ਜੇ ਫ੍ਰੀਕੁਐਂਸੀ ਮੈਚ ਹੁੰਦੀ ਹੈ। ਰੱਬ ਚੁੱਪ ਨਹੀਂ ਹੈ, ਅਸੀਂ ਅਸੰਗਤ ਹਾਂ। ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਗੁਪਤ ਵਿਗਿਆਨ ਹੈ ਔਰ ਅੱਜ ਇਨਸਾਨੀਅਤ ਦੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਉਹਨੂੰ ਇਸ ਚੀਜ਼ ਤੋਂ ਤੋੜ ਦਿੱਤਾ ਗਿਆ, ਕਿਉਂਕਿ ਦੁਨੀਆ ਦੇ ਕਿਸੇ ਸਕੂਲ ਦੇ ਅੰਦਰ, ਦੁਨੀਆ ਦੇ ਕਿਸੇ ਕਾਲਜ ਦੇ ਅੰਦਰ ਇਹ ਚੀਜ਼ ਨਹੀਂ ਸਿਖਾਈ ਜਾਂਦੀ। ਪਰ ਹਰ ਇਨਸਾਨ ਨੂੰ ਇਹਦੀ ਬੇਸਿਕ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਇਹ ਤੁਸੀਂ ਕਿਸ ਤਰ੍ਹਾਂ ਟਿਊਨ ਕਰ ਸਕਦੇ ਹੋ ਔਰ ਕਿਸ ਤਰ੍ਹਾਂ ਟਿਊਨ ਹੁੰਦਾ। ਔਰ ਇਹਦੇ ਵਾਸਤੇ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਸੀ, ਮੰਦਰ ਸੀ, ਮਸਜਿਦ ਹੈ, ਹਰ ਇੱਕ ਦਾ ਇੱਕ ਆਪਣਾ ਢੰਗ ਹੈ। ਉਹ ਪੂਰੇ ਦਾ ਪੂਰਾ ਟੈਕਨੀਕਲ ਹੈ, ਉਹ ਪੂਰੇ ਦਾ ਪੂਰਾ ਵਿਗਿਆਨਿਕ ਹੈ। ਔਰ ਅਸੀਂ ਇਸ ਤਰ੍ਹਾਂ ਕਹਿ ਲਈਏ ਕਿ ਇਨਸਾਨੀ ਸੂਖਸ਼ਮ ਤਾਕਤ ਨੂੰ ਸ਼ੁੱਧ ਕਰਨ ਵਾਲੀ ਇੱਕ ਲੈਬ ਹੈ, ਜਿੱਥੇ ਖਾਲੀ ਰਿਸਰਚ ਨਹੀਂ ਹੁੰਦੀ, ਇਲਾਜ ਵੀ ਹੁੰਦਾ।
ਪਰ ਉਹ ਚੀਜ਼ ਜ਼ਿਆਦਾਤਰ ਵਪਾਰ ਨਾਲ ਜੁੜਨ ਕਰਕੇ ਉਹਦੀਆਂ ਜਿਹੜੀਆਂ ਖੋਜਾਂ ਸੀ, ਜਾਂ ਤੇ ਉਹਨਾਂ ਨੂੰ ਗੁਪਤ ਰੱਖ ਲਿਆ ਗਿਆ ਔਰ ਜਾਂ ਉਹ ਵਪਾਰ ਦੇ ਥੱਲੇ ਕਿਤੇ ਦੱਬ ਕੇ ਰਹਿ ਗਈਆਂ। ਅੱਜ ਜਿਹੜਾ ਵਕਤ ਹੈ, ਅੱਜ ਜਿਹੜਾ ਸਮਾਂ ਹੈ, ਅੱਜ ਇਨਸਾਨ ਜਿੰਨੀ ਤੇਜ਼ੀ ਨਾਲ, ਜਿੰਨੀ ਰਫ਼ਤਾਰ ਨਾਲ ਜ਼ਿੰਦਗੀ ਨੂੰ ਜੀ ਰਿਹਾ, ਉਹ ਚੰਨ ਤੱਕ ਪਹੁੰਚ ਗਿਆ, ਪਰ ਆਪਣੇ ਘਰ ਦਾ ਸ਼ਾਇਦ ਰਾਹ ਭੁੱਲ ਗਿਆ। ਇਹ ਚੀਜ਼ ਸਾਨੂੰ ਦੁਬਾਰੇ ਤੋਂ ਜਿੰਨੀ ਜ਼ਿਆਦਾ ਅਸੀਂ ਖੋਜ ਸਕਦੇ ਹਾਂ, ਰਿਸਰਚ ਕਰ ਸਕਦੇ ਹਾਂ, ਇਹ ਸਾਡੇ ਜੀਵਨ ਦੀ ਸਭ ਤੋਂ ਜ਼ਰੂਰੀ ਔਰ ਅਹਿਮ ਚੀਜ਼ ਹੈ, ਕਿਉਂਕਿ ਇਹਦੇ ਬਿਨਾਂ ਜੀਵਨ ਪੂਰੇ ਦਾ ਪੂਰਾ ਅਧੂਰਾ ਹੈ। ਨਾ ਕੋਈ ਰਿਸ਼ਤਾ ਬਚਾਇਆ ਜਾ ਸਕਦਾ, ਨਾ ਹੀ ਵਪਾਰ 'ਚ ਕਾਮਯਾਬ ਹੋਣ ਦਾ ਆਨੰਦ ਲਿਆ ਜਾ ਸਕਦਾ ਔਰ ਨਾ ਜੀਵਨ ਨੂੰ ਕਦੇ ਕਿਤੇ ਸ਼ਾਂਤੀ ਮਿਲ ਸਕਦੀ ਹੈ ਜੇ ਉਹਨੂੰ ਇਸ ਟਿਊਨਿੰਗ ਬਾਰੇ ਨੌਲੇਜ ਨਹੀਂ ਹੈ ਕਿ ਸਾਡੇ ਦਿਮਾਗ ਦੇ ਵਿੱਚ ਕਿਵੇਂ ਲਹਿਰਾਂ ਬਦਲਦੀਆਂ ਨੇ, ਕਿਵੇਂ ਇਹ ਸਭ ਸੈੱਟ ਹੁੰਦਾ, ਕਿਹੜਾ ਉਹ ਮੰਤਰ ਹੈ, ਗੁਰਬਾਣੀ, ਅਜ਼ਾਨ ਹੈ, ਵੇਗਸ ਨਰਵਸ ਸਰਗਰਮ ਕਰਦੀਆਂ ਨੇ ਇਹ ਚੀਜ਼ਾਂ, ਪਰ ਸਹੀ ਜਾਣਕਾਰੀ ਨਾਲ। ਪਹਿਲੇ ਜਿਹੜੀਆਂ ਧਾਰਮਿਕ ਜਗ੍ਹਾਵਾਂ ਸੀ, ਧਾਰਮਿਕ ਅਦਾਰੇ ਸੀ, ਉਹ ਕਿਸੇ ਵੀ ਭੌਤਿਕ ਸਰੀਰ ਦੀ ਸੂਖਸ਼ਮ ਐਨਰਜੀ ਦਾ ਵੀ ਬਿਮਾਰੀ ਦੀ ਤਰ੍ਹਾਂ ਇਲਾਜ ਕਰਦੇ ਸੀ। ਐਸੇ ਕਰਕੇ ਜਿਹੜਾ ਮੰਤਰ ਹੈ ਉਹ ਕੰਨ 'ਚ ਦਿੱਤਾ ਜਾਂਦਾ ਸੀਗਾ, ਕਿਉਂਕਿ ਉਹਦਾ ਕਾਰਮਿਕ ਢਾਂਚਾ ਦੇਖ ਕੇ, ਉਹਦਾ ਔਰਾ ਦੇਖ ਕੇ, ਉਹਦੀ ਫ੍ਰੀਕੁਐਂਸੀ ਕਿਸ ਢੰਗ ਨਾਲ ਸੈੱਟ ਹੋਏਗੀ, ਉਸ ਕਿਸਮ ਦਾ ਮੰਤਰ ਸਪੈਸ਼ਲ ਉਹਦੇ ਵਾਸਤੇ ਹੁੰਦਾ ਸੀਗਾ। ਉਸ ਕਿਸਮ ਦੀ ਖੁਸ਼ਬੂ, ਉਸ ਕਿਸਮ ਦੀ ਮਾਲਾ, ਉਸ ਕਿਸਮ ਦਾ ਉਹਦਾ ਜਿਹੜਾ ਦੀਪਕ ਲਾਉਣ ਦੀ ਜਿਹੜੀ ਸਾਡੇ ਪ੍ਰਥਾ ਹੈ, ਦੀਵਾ ਲਾਉਣ ਦੀ, ਕਿ ਉਹਨੇ ਘਿਓ ਦਾ ਲਾਉਣਾ, ਤੇਲ ਦਾ ਲਾਉਣਾ, ਕਿਹੜੇ ਤੇਲ ਦਾ ਲਾਉਣਾ, ਕਿਸ ਕਿਸਮ ਦੇ ਉਹ ਕੱਪੜੇ ਪਾ ਸਕਦਾ, ਕਿਸ ਤਰ੍ਹਾਂ ਦੇ ਆਸਣ 'ਤੇ ਉਹਨੂੰ ਬੈਠਣਾ ਚਾਹੀਦਾ, ਤਾਂ ਕਿ ਜ਼ਿੰਦਗੀ ਦੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਇਸ ਫ੍ਰੀਕੁਐਂਸੀ ਨੂੰ, ਇਸ ਟਿਊਨਿੰਗ ਨੂੰ ਸਮਝ ਲੈਣਾ। ਬਾਕੀ ਚੀਜ਼ਾਂ ਸਭ ਬਾਅਦ 'ਚ ਆਉਂਦੀਆਂ। ਜੀਵਨ ਦੀ ਕਿਸੇ ਵੀ ਚੀਜ਼ ਦਾ ਆਨੰਦ ਨਹੀਂ ਲਿਆ ਜਾ ਸਕਦਾ ਜੇ ਇਹਦੇ ਬਾਰੇ ਸਾਨੂੰ ਪੂਰੀ ਤਰ੍ਹਾਂ ਜਾਣਕਾਰੀ ਨਹੀਂ ਹੈ। ਪਰ ਉਹ ਸਿਰਫ ਵਪਾਰ ਦੇ ਹਿੱਸੇ ਆ ਗਿਆ, ਤੋਤਾ ਰਟਨ ਬਣ ਕੇ ਰਹਿ ਗਏ ਮੰਤਰ। ਔਰ ਰਟਨ ਨਾਲ ਹਾਲਾਂਕਿ ਮਨੋਵਿਗਿਆਨ ਇਹ ਮੰਨਦਾ ਕਿ ਕਿਸੇ ਹੱਦ ਤੱਕ ਕੁਝ ਸ਼ਾਂਤੀ ਆ ਸਕਦੀ ਹੈ, ਪਰ ਜ਼ਿੰਦਗੀ 'ਚ ਜਿਹੜੀ ਸੂਖਸ਼ਮ ਤਲ 'ਤੇ ਗਹਿਰਾਈ ਹਾਸਲ ਹੋ ਸਕਦੀ ਹੈ, ਉਹ ਸਿਰਫ ਕੰਨ 'ਚ ਦਿੱਤੇ ਮੰਤਰ ਨਾਲ ਹੀ ਹੋ ਸਕਦੀ ਹੈ। ਔਰ ਉਹ ਕੰਨ 'ਚ ਮੰਤਰ ਉਹੀ ਇਨਸਾਨ, ਉਹੀ ਬੰਦਾ, ਉਹੀ ਸਰੀਰ ਦੇ ਸਕਦਾ ਜਿਹਨੇ ਖੁਦ ਕੁਛ ਕਮਾਇਆ ਹੁੰਦਾ, ਜਿਹਨੂੰ ਖੁਦ ਉਹਦੇ ਬਾਰੇ ਕੁਝ ਜਾਣਕਾਰੀ ਹੁੰਦੀ ਹੈ।
ਜਿਹੜੀਆਂ ਜਗ੍ਹਾਵਾਂ ਹੰਕਾਰ ਨੂੰ ਘਟਾਉਣ ਵਾਸਤੇ ਬਣੀਆਂ ਸੀਗੀਆਂ, ਸਾਡੇ ਪੰਜੇ ਵਿਕਾਰਾਂ ਨੂੰ ਸੈੱਟ ਕਰਨ ਵਾਸਤੇ ਬਣੀਆਂ ਸੀਗੀਆਂ, ਇੱਕ ਲੇਵਲ 'ਚ ਲਿਆਉਣ ਵਾਸਤੇ ਬਣੀਆਂ ਸੀਗੀਆਂ, ਜੇ ਉਸ ਜਗ੍ਹਾ 'ਤੇ ਜਾ ਕੇ ਸਾਡਾ ਹੰਕਾਰ ਵੱਧਦਾ, ਜੇ ਸਾਡਾ ਮਨ ਹੌਲਾ ਨਹੀਂ ਹੁੰਦਾ, ਤੇ ਫਿਰ ਕਿਤੇ ਕੁਛ ਗੜਬੜ ਹੈ ਔਰ ਉਹ ਗੜਬੜ ਸਾਨੂੰ ਸਮਝਣੀ ਪਏਗੀ, ਨਹੀਂ ਤੇ ਇੱਕ ਜਾਨਵਰ ਦੀ ਤਰ੍ਹਾਂ ਜੀਵਨ ਚਲਾ ਜਾਏਗਾ। ਕਿਉਂਕਿ ਅਸੀਂ ਇਨਸਾਨ ਆ, ਸਾਡੀ ਫੀਲਿੰਗ ਕੰਮ ਕਰਦੀ ਹੈ ਔਰ ਇਹ ਫੀਲਿੰਗ ਕਿਸ ਤਰ੍ਹਾਂ ਕੰਮ ਕਰਦੀ ਹੈ, ਕਿਸ ਤਰ੍ਹਾਂ ਟਿਊਨ ਹੁੰਦੀ ਹੈ, ਬੜਾ ਲੰਬਾ ਵਿਸ਼ਾ ਹੈ, ਇਸ 'ਤੇ ਬੜੀ ਲੰਬੀ ਗੱਲ ਹੋ ਸਕਦੀ ਹੈ। ਪਰ ਮੋਟੀ ਜਿਹੀ ਗੱਲ ਇਹ ਹੈ ਕਿ ਜੇ ਅਸੀਂ ਆਪਣੇ ਔਰੇ ਦੀ, ਅੱਜ ਬੜੀ ਤਰ੍ਹਾਂ ਦੀ ਸਾਇੰਸ ਹੈ ਜਿਹੜੀ ਵਿਕਸਿਤ ਹੈ, ਸਵੈ ਸੰਮੋਹਨ ਹੈ, ਤਰਾਟਕ ਨੂੰ ਲੈ ਕੇ ਬੜੇ ਜ਼ਿਆਦਾ ਤਜਰਬੇ ਹੋਏ ਹੈ, ਰੇਕੀ ਹੈ, ਹੋਰ ਬਹੁਤ ਤਰ੍ਹਾਂ ਦੀ ਹੀਲਿੰਗ ਚੱਲਦੀ ਹੈ, ਜਿਹੜੀ ਪਾਣੀ ਤੋਂ ਲੈ ਕੇ ਹਵਾ ਤੱਕ ਦੀਆਂ ਥੈਰੇਪੀਆਂ ਜਿਹੜੀਆਂ ਨੇ ਚੱਲਦੀਆਂ ਨੇ, ਸਾਰੀ ਵਿਕਸਿਤ ਸਾਇੰਸ ਹੈ ਔਰ ਜਿਹਦੀ ਵੀ ਗਹਿਰਾਈ ਤੁਹਾਨੂੰ ਇੱਥੇ ਤੱਕ ਲੈ ਕੇ ਜਾਂਦੀ ਹੈ, ਤੁਹਾਨੂੰ ਟਿਊਨਿੰਗ ਦਾ ਪਤਾ ਲੱਗ ਜਾਂਦਾ ਆਪਣੇ ਕੱਪੜਿਆਂ ਦਾ, ਆਪਣੀ ਮਾਲਾ ਦਾ, ਆਪਣੀ ਖੁਸ਼ਬੂ ਦਾ, ਆਪਣੇ ਆਸਣ ਦਾ। ਔਰ ਉਸ ਟਾਈਮ ਰੰਗਾਂ ਦਾ ਬੜਾ ਖਾਸ ਪ੍ਰਭਾਵ ਹੈ ਸਾਡੀ ਜ਼ਿੰਦਗੀ 'ਚ, ਕਿਉਂਕਿ ਰੰਗਾਂ ਨਾਲ ਹੀ ਸਾਡੀ ਜ਼ਿੰਦਗੀ ਖਿੜਦੀ ਹੈ। ਜੇ ਤੁਹਾਨੂੰ ਆਪਣੇ ਬਾਰੇ ਸਹੀ ਰੰਗ ਦੀ ਜਾਣਕਾਰੀ ਹੈ, ਇਹ ਬਹੁਤ ਗਹਿਰੀਆਂ ਗੱਲਾਂ ਨੇ ਔਰ ਇਹ ਨਾਰਮਲ ਜਾਂ ਕਿਤਾਬਾਂ ਪੜ੍ਹ ਕੇ ਨਹੀਂ ਆ ਸਕਦੀਆਂ, ਕੁਛ ਚੀਜ਼ਾਂ ਅਨੁਭਵ ਨਾਲ ਹੀ ਚੱਲਦੀਆਂ ਨੇ। ਜੇ ਇਸ ਤਰ੍ਹਾਂ ਦਾ ਇਨਸਾਨ ਸਾਡੀ ਜ਼ਿੰਦਗੀ 'ਚ ਹੋਏ ਜਾਂ ਇਸ ਤਰ੍ਹਾਂ ਦੀ ਕਿਸੇ ਸੰਸਥਾ ਨੂੰ ਅਸੀਂ ਜਾਣਦੇ ਹੋਈਏ, ਤੇ ਸਾਡੀ ਜ਼ਿੰਦਗੀ 'ਚ ਬਹੁਤ ਅੱਛੇ ਪਰਿਵਰਤਨ ਹੋਣ ਦੇ ਚਾਂਸ ਹੈ। Hidden science of your life ਵੀ ਐਸੇ ਵਿਸ਼ੇ 'ਤੇ ਕੰਮ ਕਰਦੀ ਹੈ ਕਿ ਔਰੇ ਨੂੰ ਪੂਰੀ ਡਿਟੇਲ ਨਾਲ ਜਾਂਚਿਆ ਜਾਏ ਔਰ ਹਰ ਚੀਜ਼ ਦੀ ਬੜੀ ਡਿਟੇਲ ਨਾਲ ਜਾਣਕਾਰੀ ਦਿੱਤੀ ਜਾਏ। ਵੈਸੇ ਇਹਨਾਂ ਚੀਜ਼ਾਂ ਬਾਰੇ ਅਸੀਂ ਇਹ ਅਸਰ ਕਿਸ ਤਰ੍ਹਾਂ ਕਰਦੀਆਂ, ਇਸ 'ਤੇ ਬਹੁਤ ਤਰ੍ਹਾਂ ਨਾਲ ਗੱਲ ਹੋ ਸਕਦੀ ਹੈ, ਪਰ ਅਸੀਂ ਇੱਕ ਛੋਟੇ ਜਿਹੇ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਅਸੀਂ ਸੁਣਿਆ ਵਾਕ ਸਿੱਧੀ, ਹੁਣ ਜੇ ਅਸੀਂ ਇਹਨੂੰ ਅੱਜ ਦੀ ਭਾਸ਼ਾ 'ਚ ਸਮਝਣਾ ਹੋਏ ਤੇ ਅਸੀਂ ਇਹਨੂੰ ਕੁਛ ਇਸ ਤਰ੍ਹਾਂ ਮੰਨ ਸਕਦੇ ਹਾਂ, ਜਿਵੇਂ ਇੱਕ ਰਾਜੇ ਦਾ ਹੁਕਮ ਪ੍ਰਜਾ ਵਾਸਤੇ ਕਾਨੂੰਨ ਹੋ ਜਾਂਦਾ, ਐਸੇ ਤਰ੍ਹਾਂ ਸਾਧਨਾ ਨਾਲ ਜਦੋਂ ਅੰਦਰ ਪੂਰੀ ਤਰ੍ਹਾਂ ਸ਼ੁੱਧੀ ਹੋ ਜਾਂਦੀ ਹੈ, ਜਦੋਂ ਤੁਹਾਡਾ ਔਰਾ ਸਥਿਰ ਹੋ ਜਾਂਦਾ, ਉਹਦਾ ਹਰ ਰੰਗ ਲੇਵਲ 'ਚ ਹੈ, ਤੁਹਾਡੇ ਪੰਜੋਂ ਇਮੋਸ਼ਨਸ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਾਰੇ ਇਮੋਸ਼ਨਸ ਲੇਵਲ ਵਿੱਚ ਆ ਜਾਂਦੇ ਆ, ਤੇ ਉਸ ਤੋਂ ਬਾਅਦ ਵਾਕ ਸਿੱਧੀ, ਉਸ ਤੋਂ ਬਾਅਦ ਇੱਕ ਵਾਕ ਸਿੱਧੀ ਸਾਨੂੰ ਇੱਕ ਐਸੀ ਸੂਖਸ਼ਮ ਐਨਰਜੀ ਮਿਲ ਜਾਂਦੀ ਹੈ ਕਿ ਉਹ ਕੁਛ ਵੀ ਬੋਲੇ, ਉਹ ਸ਼ਰਾਫ ਦਿੰਦਾ ਕਿ ਸੀਸ ਦਿੰਦਾ, ਉਸ ਚੀਜ਼ ਨੂੰ ਪੂਰਾ ਕਰਨ ਵਾਸਤੇ ਉਹਨਾਂ ਸ਼ਬਦਾਂ ਦਾ ਜਿਹੜਾ ਅਸਰ ਹੁੰਦਾ ਇੰਨਾ ਜ਼ਬਰਦਸਤ ਹੁੰਦਾ ਕਿ ਪੂਰੀ ਕੁਦਰਤ ਉਹਨਾਂ ਨੂੰ ਪੂਰਾ ਕਰਨ 'ਤੇ ਲੱਗ ਜਾਂਦੀ ਹੈ।
ਐਸੇ ਤਰ੍ਹਾਂ ਜਿਹੜੀ ਸਾਡੇ ਅੰਦਰ ਕੰਪਨ ਹੈ, ਜਿਹੜੀ ਸਾਡੇ ਅੰਦਰ ਫ੍ਰੀਕੁਐਂਸੀ ਹੈ, ਅਸੀਂ ਕਿਤੇ ਕੂੜ ਕਬਾੜ ਹੀ ਤੇ ਨਹੀਂ ਇਕੱਠਾ ਕਰੀ ਜਾਂਦੇ? ਕਿਉਂਕਿ ਜੇ ਇਨਸਾਨ ਰੋਜ਼ ਜਾ ਕੇ ਰਿਕੁਐਸਟ ਕਰਦਾ ਦੁੱਖ ਕੱਟਣ ਦੀ ਔਰ ਦੁੱਖ ਵੱਧਦੇ ਜਾ ਰਹੇ ਆ ਜਾਂ ਉਹ ਪੂਰੀ ਤਰ੍ਹਾਂ ਕੱਟ ਨਹੀਂ ਪਾਉਂਦੇ, ਇਹਦਾ ਮਤਲਬ ਇਹ ਨਹੀਂ ਹੈ ਕਿ ਕੁਦਰਤ ਨੂੰ ਸੁਣਦਾ ਨਹੀਂ ਜਾਂ ਕੁਦਰਤ ਨੂੰ ਸਮਝ ਨਹੀਂ ਆਉਂਦੀ। ਇਹਦਾ ਮਤਲਬ ਸਿਰਫ ਇੰਨਾ ਕੁ ਹੈ ਕਿ ਸਹੀ ਜਿਹੜਾ ਢੰਗ ਹੈ, ਸਹੀ ਜਿਹੜੀ ਟੈਕਨੀਕ ਹੈ, ਉਹ ਕਿਸੇ ਵੀ ਭਾਸ਼ਾ 'ਚ ਨਹੀਂ ਆਉਂਦੀ, ਉਹ ਅਸਲ ਦੇ ਵਿੱਚ ਫੀਲਿੰਗ ਨਾਲ ਜੁੜੀ ਹੈ, ਕਿਉਂਕਿ ਤੁਹਾਡੀ ਫੀਲਿੰਗ ਹੀ ਫ੍ਰੀਕੁਐਂਸੀ ਨੂੰ ਕੈਚ ਕਰਦੀ ਹੈ। ਤੁਹਾਡੀ ਫੀਲਿੰਗ ਜਿਸ ਜਗ੍ਹਾ ਦੇ ਉੱਪਰ ਟਿਊਨ ਹੈ, ਬਿਲਕੁਲ ਉਹੀ ਚੀਜ਼ ਤੁਹਾਨੂੰ ਮਿਲੇਗੀ। ਤੁਸੀਂ ਮੂੰਹ ਨਾਲ ਜਾ ਕੇ ਕੀ ਮੰਗਦੇ ਹੋ, ਕੀ ਬੋਲਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗਹਿਰੇ 'ਚ ਹਰ ਇਨਸਾਨ ਦੇ ਪੰਜ ਜਿਹੜੇ ਅਹਿਸਾਸ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ 'ਚੋਂ ਇੱਕ ਹੈਵੀ ਹੁੰਦਾ। ਉਹ ਜਿੱਥੇ ਮਰਜ਼ੀ ਜੋ ਮਰਜ਼ੀ ਰਿਕੁਐਸਟ ਕਰਦਾ, ਅਰਦਾਸ ਕਰਦਾ, ਉਹ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਹੁੰਦਾ, ਕਿਉਂਕਿ ਉਹਦਾ ਜੁੜਾਵ ਉੱਧਰ ਹੈ। ਉਹਨੂੰ ਬਹੁਤ ਕੁਝ ਐਸਾ ਦਿਖ ਰਿਹਾ ਹੁੰਦਾ, ਬਹੁਤ ਬਹੁਤ ਕੁਝ ਐਸਾ ਸਮਝ ਆ ਰਿਹਾ ਹੁੰਦਾ ਜਿਹੜਾ ਉਹਨੂੰ ਖਾਲੀ ਨਹੀਂ ਹੋਣ ਦਿੰਦਾ, ਉਹਦੇ ਨਾਲ ਮੈਚ ਨਹੀਂ ਹੋਣ ਦਿੰਦਾ। ਉਸ ਜਗ੍ਹਾ 'ਤੇ ਜਾ ਕੇ ਵੀ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਇਕੱਠੀਆਂ ਕਰ ਲੈਂਦਾ ਜਿਹੜੀਆਂ ਉਹ ਬਿਲਕੁਲ ਚਾਹੁੰਦਾ ਨਹੀਂ, ਕਿਉਂਕਿ ਉਹ ਮੂੰਹ ਨਾਲ ਕੁਝ ਹੋਰ ਬੋਲ ਰਿਹਾ। ਕੋਈ ਵੀ ਇਨਸਾਨ ਦੁੱਖ ਚੋਂ ਬਾਹਰ ਨਿਕਲਣਾ ਚਾਹੁੰਦਾ, ਪਰ ਸਹੀ ਟੈਕਨੀਕ ਹੈ ਜਿਹੜੀ, ਉਹ ਸਿਰਫ ਕਿਸੇ ਮਨੁੱਖ ਨੂੰ ਹੀ ਹਾਸਲ ਹੈ। ਐਸੇ ਕਰਕੇ ਜਿਹੜੀ ਮਨੁੱਖ ਦੀ ਦੇਹ ਹੈ, ਇਹਨੂੰ ਦੁਨੀਆ ਦੇ ਵਿੱਚ ਸਭ ਤੋਂ ਸਰਵਸ਼੍ਰੇਸ਼ਟ ਮੰਨਿਆ ਜਾਂਦਾ ਔਰ ਕਿਹਾ ਜਾਂਦਾ, ਕਿਉਂਕਿ ਮੰਤਰ ਹਰ ਕੋਈ ਜਪ ਸਕਦਾ ਪਰ ਹੁਕਮ ਹਰ ਕੋਈ ਨਹੀਂ ਦੇ ਸਕਦਾ। ਔਰ ਜੇ ਲਗਾਤਾਰ ਮੰਤਰ ਦੇ, ਲਗਾਤਾਰ ਸਾਧਨਾਵਾਂ ਦੇ, ਲਗਾਤਾਰ ਜਪ ਦੇ ਵੀ ਉਹ ਹਾਲਤ ਹੈ ਕਿ ਸਾਡੀ ਜਿਹੜੀ ਦੁੱਖਾਂ ਦੀ ਪੰਡ ਹੈ ਉਹ ਹੋਰ ਜ਼ਿਆਦਾ ਭਾਰੀ ਹੋਈ ਜਾ ਰਹੀ ਹੈ, ਉਹਨੂੰ ਫਰਕ ਨਹੀਂ ਪੈ ਰਿਹਾ, ਤੇ ਫਿਰ ਕਿਤੇ ਨਾ ਕਿਤੇ ਕੁਛ ਗੜਬੜ ਜ਼ਰੂਰ ਹੈ। ਐਜ ਏ ਇਨਸਾਨ ਇਹਨਾਂ ਚੀਜ਼ਾਂ ਨੂੰ ਸਮਝ ਲੈਣਾ, ਇਹਨਾਂ ਚੀਜ਼ਾਂ ਨੂੰ ਜਾਣ ਲੈਣਾ ਔਰ ਇਹਨਾਂ ਚੀਜ਼ਾਂ ਦਾ ਇਲਾਜ ਕਰ ਲੈਣਾ ਕਿਸੇ ਵੀ ਮਨੁੱਖ ਦਾ ਸਭ ਤੋਂ ਪਾਵਰਫੁਲ ਔਰ ਵੱਡਾ ਕਰਮ ਹੈ। ਮੋਕਸ਼ ਮਿਲਦਾ ਨਹੀਂ ਮਿਲਦਾ, ਉਹ ਅਗਲੀ ਗੱਲ ਹੈ, ਪਰ ਜੀਵਨ ਦੇ ਵਿੱਚ ਸ਼ਾਂਤੀ, ਖੁਸ਼ਹਾਲੀ, ਰਿਸ਼ਤਿਆਂ ਦੇ ਵਿੱਚ ਲੈ ਔਰ ਵਪਾਰ ਦੇ ਵਿੱਚ ਤਰੱਕੀ, ਇਹਦੇ ਵਿੱਚ ਬਹੁਤ ਜ਼ਿਆਦਾ ਹੱਥ ਹੈ ਜਿਹੜਾ ਉਹ ਇਸ ਫ੍ਰੀਕੁਐਂਸੀ ਦਾ ਹੁੰਦਾ। ਜੇ ਜਾਨਵਰਾਂ ਤਰ੍ਹਾਂ ਕੁਦਰਤੀ ਇਹ ਸਾਡੇ ਹਿੱਸੇ ਆ ਗਈ ਹੈ, ਅਸੀਂ ਬੇਸਿਕ ਤੌਰ 'ਤੇ ਇਹਨੂੰ ਨਹੀਂ ਜਾਣਦੇ, ਤੇ ਇਹ ਕੋਈ ਬਹੁਤ ਅੱਛੀ ਗੱਲ ਨਹੀਂ। ਕਾਰਮਿਕ ਢਾਂਚੇ ਨੂੰ ਸਮਝ ਲੈਣਾ, ਆਪਣੇ ਔਰੇ ਨੂੰ ਸਮਝ ਕੇ ਇਹਨਾਂ ਚੀਜ਼ਾਂ ਨਾਲ ਜੀਵਨ ਦੇ ਵਿੱਚ ਨਿਖਾਰ ਲੈ ਆਉਣਾ, ਜੀਵਨ ਨੂੰ ਬਦਲ ਲੈ ਆਉਣਾ ਹਰ ਇਨਸਾਨ ਦਾ ਹੱਕ ਹੈ। ਔਰ ਮੈਂ ਪਹਿਲੇ ਵੀ ਦੱਸਿਆ ਵੀ Hidden Science of Your Life ਸਾਡੀ ਜਿਹੜੀ ਸੰਸਥਾ ਦਿਨ ਰਾਤ ਇੱਥੇ ਕੰਮ ਕਰਦੀ ਹੈ। ਜੇ ਸਾਨੂੰ ਲੱਗਦਾ ਕਿਸੇ ਮਿੱਤਰ ਦਾ ਕੋਈ ਖਾਸ ਇਸ ਕਿਸਮ ਦਾ ਸਵਾਲ ਹੈ ਜਿਹਦੀ ਜਾਣਕਾਰੀ ਸਭ ਨੂੰ ਫਾਇਦਾ ਦੇਗੀ, ਤੇ ਉਹਨੂੰ ਅੱਜ ਕੱਲ੍ਹ ਅਸੀਂ YouTube ਦੇ ਉੱਪਰ ਵੀ ਬੋਲਦੇ ਹਾਂ। ਪਰ ਮੇਰੀ ਇੱਕ ਰਿਕੁਐਸਟ ਹੈ ਵੀ ਇਹ ਜਿਹੜੇ ਸਵਾਲ ਹੈ, WhatsApp ਦੀ ਬਜਾਏ ਤੁਸੀਂ ਚੈਨਲ ਦੇ ਉੱਪਰ ਕਰੋ, ਜਿਹੜਾ ਸਾਡਾ YouTube ਦਾ ਚੈਨਲ ਹੈ। ਅਗਲੀ ਵਾਰ ਫਿਰ ਕਿਸੇ ਨਵੇਂ ਸਵਾਲ ਨਾਲ ਹਾਜ਼ਰ ਹੋਵਾਂਗੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।